ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਚੋਂ ਜਿਹਦੇ ਵਗਦਾ ਪਾਣੀ।
ਟੂਟੀ।
ਟੂਟੀ ਵੀ ਹੋ ਸਕਦੀ ਹੈ।
ਨਹੀਂ ਨਹੀਂ। ਬੋਲਾ ਨਾ ਬੁਲਾਵੇ, ਬਿਨ ਪੌੜੀ ਅਸਮਾਨ ਚੜੀ ਜਾਵੇ।
ਪਤੰਗ।
ਕਿਹੜੀ ਚੀਜ਼ ਹੈ ਜਿਹਦੀ ਗਰਦਨ ਹੈ ਪਰ ਸਿਰ ਨਹੀਂ?
ਬੋਤਲ।
ਸਤਿ ਸ਼੍ਰੀ ਅਕਾਲ ਲੁਧਿਆਣਾ ਵਾਸੀਓ, ਤੁਸੀਂ ਦੇਖ ਰਹੇ ਹੋ Ludhiana Times ਤੇ ਮੈਂ ਹਾਂ ਤੁਹਾਡੇ ਨਾਲ ਜੈਸਿਕਾ। ਅੱਜ ਅਸੀਂ ਆਏ ਹਾਂ ਲੋਕਾਂ ਨਾਲ ਹੱਸੀ ਮਜ਼ਾਕ ਕਰਨ ਤੇ ਉਹਨਾਂ ਨੂੰ ਬੁਝਾਰਤਾਂ ਪਾਉਣ। ਦੇਖਦੇ ਹਾਂ ਸਾਡੀਆਂ ਬੁਝਾਰਤਾਂ ਨੂੰ ਬੁੱਝ ਸਕਦੇ ਨੇ ਕਿ ਨਹੀਂ। ਆਓ ਫਿਰ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਤੁਹਾਡਾ ਨਾਮ ਕੀ ਹੈ?
ਰਮਨਦੀਪ ਸਿੰਘ।
ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਓਕੇ, ਆਪਾਂ ਨਾ ਬੁਝਾਰਤਾਂ ਬੁੱਝਦੇ ਹਾਂ, ਤੁਸੀਂ ਉਹਨੂੰ ਆਨਸਰ ਦੇਣਾ ਹੈ, ਠੀਕ ਹੈ?
ਜੀ।
ਦੱਸੋ, ਬੋਲਾ ਨਾ ਬੁਲਾਵੇ, ਬਿਨ ਪੌੜੀ ਅਸਮਾਨ ਚੜੀ ਜਾਵੇ।
ਪਤੰਗ।
ਠੀਕ ਹੈ, ਇੱਕ ਹੋਰ। ਅ, ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ 'ਚ ਉਸਦੇ ਵਗਦਾ ਪਾਣੀ।
ਮੋਮਬੱਤੀ ਨਹੀਂ ਯੂਜ਼ ਕਰ ਦਿੰਦੇ ਘਰੇ।
Hand pump.
ਨਹੀਂ ਨਹੀਂ।
ਮੋਮਬੱਤੀ ਹੈ।
ਮੋਮਬੱਤੀ।
ਮੋਮਬੱਤੀ।
ਤੁਸੀਂ ਦੱਸੋ ਕਿ ਐਸੀ ਕਿਹੜੀ ਚੀਜ਼ ਹੈ ਜਿਹਦੀ ਗਰਦਨ ਤਾਂ ਹੈ ਪਰ ਸਿਰ ਨਹੀਂ?
ਗਰਦਨ ਤਾਂ ਸਿਰ ਨਹੀਂ ਹੈ। ਨਹੀਂ ਨਹੀਂ, ਮੋਮਬੱਤੀ।
ਨਹੀਂ ਨਹੀਂ, ਐਸੀ ਕਿਹੜੀ ਚੀਜ਼ ਹੈ ਜਿਹਦੀ ਗਰਦਨ ਹੈ ਪਰ ਸਿਰ ਨਹੀਂ?
ਬੋਤਲ। ਬੋਤਲ।
ਠੀਕ ਹੈ, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ?
ਹਰਨੂਰ ਸਿੰਘ ਜੀ।
ਤੁਹਾਡਾ?
ਮਨਪ੍ਰੀਤ ਸਿੰਘ ਜੀ।
ਚਲੋ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਬੁਝਾਰਤਾਂ ਪਾਣੀ, ਤੁਸੀਂ ਬੁੱਝ ਜੂਗੇ?
ਦੇਖ ਲੈਂਦੇ ਹਾਂ, ਟਰਾਈ ਕਰਕੇ ਦੇਖ ਲੈਂਦੇ ਹਾਂ।
ਐਸੀ ਕਿਹੜੀ ਚੀਜ਼ ਹੈ ਜਿਹਦੀ ਗਰਦਨ ਹੈ ਪਰ ਸਿਰ ਨਹੀਂ?
ਐਸੀ ਕਿਹੜੀ ਚੀਜ਼ ਹੈ ਜਿਹਦੀ ਗਰਦਨ ਹੈ
ਪਰ ਸਿਰ ਨਹੀਂ?
ਹਮ, ਗਰਦਨ ਹੈ ਪਰ ਸਿਰ ਨਹੀਂ। ਚੱਲਦੀ ਆ ਉਹ?
ਨਹੀਂ ਨਹੀਂ, ਨਾਨ ਲਿਵਿੰਗ ਥਿੰਗ।
ਕੋਈ
ਅਮ ਬਹੁਤ ਜ਼ਰੂਰੀ ਆਪਣੇ ਘਰ 'ਚ ਹਮੇਸ਼ਾ ਹੁੰਦੀ ਹੈ, ਸਭ ਦੇ ਘਰਾਂ 'ਚ ਹੀ ਹੁੰਦੀ ਹੈ।
ਹਿੰਟ? ਵਾਟਰ ਕੂਲਰ ਤਾਂ ਨਹੀਂ?
ਨੇੜੇ ਹੀ ਆ।
ਕੀ ਹੋ ਸਕਦਾ? ਵਾਟਰ ਕੂਲਰ ਨਹੀਂ ਹੋ ਸਕਦਾ। ਕੀ ਕਹਿੰਦੇ, ਘੜਾ?
ਸੋਚੋ ਸੋਚੋ।
ਗਰਦਨ ਹੁੰਦੀ ਆ।
ਇਹ ਤਾਂ ਬਹੁਤ ਕਾਮਨ ਚੀਜ਼ ਹੈ, ਸਭ ਦੇ ਘਰਾਂ ਦੇ ਫ੍ਰਿਜ ਦੇ ਵਿੱਚ ਆਲਮੋਸਟ ਮਿਲ ਜਾਂਦੀ ਹੈ।
ਪਾਣੀ ਦੀ ਬੋਤਲ।
ਹਾਂਜੀ। ਸੈਕਿੰਡ ਹੈਗਾ, ਇਹ ਦੱਸੋ, ਅ, ਬੋਲਾ ਨਾ ਬੁਲਾਵੇ, ਬਿਨ ਪੌੜੀ ਅਸਮਾਨ ਚੜੀ ਜਾਵੇ।
ਬੋਲਾ ਨਾ ਬੁਲਾਵੇ।
ਬਿਨ ਪੌੜੀ ਅਸਮਾਨ ਚੜੀ ਜਾਵੇ। ਇਹ ਤਾਂ ਬਹੁਤ ਈਜ਼ੀ ਹੈ।
ਬੋਲਾ ਨਾ ਬੁਲਾਵੇ, ਬਿਨ ਪੌੜੀ ਅਸਮਾਨ ਚੜੀ ਜਾਵੇ। ਇਹ ਜਾਂ ਪਤੰਗ ਹੋ ਸਕਦਾ ਜਾਂ ਉੜਦੇ ਹੋਏ ਲਿਫਾਫੇ ਹੋ ਸਕਦੇ ਆ।
ਠੀਕ ਹੈ।
ਇਹ ਤਾਂ ਬੜੀ
ਕੀ ਆਨਸਰ ਬੋਲਿਆ?
ਪਤੰਗ ਜਾਂ ਉੜਦੇ ਹੋਏ ਲਿਫਾਫੇ।
ਠੀਕ ਹੈ। ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਚੋਂ ਜਿਹਦੇ ਵਗਦਾ ਪਾਣੀ।
ਇੱਕ ਰਾਣੀ ਦੀ ਬੁੱਝੋ ਕਹਾਣੀ।
ਅੱਖਾਂ 'ਚ ਜਿਹਦੇ ਵਗਦਾ ਪਾਣੀ।
ਕਿਹੜੀ ਰਾਣੀ ਵੀ ਜਿਹਦੀ ਅੱਖਾਂ 'ਚ ਪਾਣੀ ਵਗਦਾ ਹੋਊਗਾ?
ਇਹ ਵੀ ਬਹੁਤ ਕਾਮਨ ਚੀਜ਼ ਹੈ, ਆਪਣੇ ਘਰਾਂ ਦੇ ਵਿੱਚ ਆਲਮੋਸਟ ਹੁੰਦੀ ਹੈ।
ਇਹ ਵੀ ਮੈਨੂੰ ਜੇ ਤੁਸੀਂ ਪਾਣੀ ਦੇ ਕਹਿ ਰਹੇ ਤਾਂ ਮੈਨੂੰ ਇਹ ਲੱਗਦਾ ਆ ਸਿਮ ਦੀ ਹੋਈ ਟੂਟੀ ਕਹਿ ਲਓ।
ਟੂਟੀ।
ਟੂਟੀ ਵੀ ਹੋ ਸਕਦੀ ਹੈ।
ਨਹੀਂ ਨਹੀਂ।
ਟੂਟੀ ਨਹੀਂ ਹੋ ਸਕਦੀ। ਹਮ,
ਹਿੰਟ ਦਿੰਨੀ ਆ, ਜਦੋਂ ਆਪਣੇ ਘਰ 'ਚ ਲਾਈਟ ਜਾਂਦੀ ਤੇ ਬਹੁਤ ਕੰਮ ਆਉਂਦੀ ਆ।
ਮੋਮਬੱਤੀ।
ਇੱਕ ਕੁਐਸਚਨ ਪੁੱਛਦੇ ਆ ਕਿ ਇੰਗਲਿਸ਼ ਦੇ ਜਿਹੜੇ ਅਲਫਾਬੈਟ ਹੁੰਦੇ ਆ, ਉਹਨਾਂ ਦੇ ਈ ਤੋਂ ਬਾਅਦ ਕੀ ਆਂਦਾ ਹੈ?
ਐਫ।
ਆਰ।
ਈ ਤੋਂ ਬਾਅਦ।
ਇੰਗਲਿਸ਼ ਦੇ alphabet N E N English.
ਠੀਕ ਹੈ, thank you.
Thank you madam.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਕੁਮਾਰ ਹੈ ਜੀ।
ਮੈਂ ਤੁਹਾਨੂੰ ਬੁਝਾਰਤਾਂ ਪੁੱਛੂੰਗੀ, ਬੁੱਝੋਗੇ?
ਪੁੱਛੇ ਜੀ।
ਦੱਸੋ, ਬੋਲਾ ਨਾ ਬੁਲਾਵੇ, ਬਿਨ ਪੌੜੀ ਅਸਮਾਨ ਚੜੀ ਜਾਵੇ।
ਬੋਲਾ ਨਾ ਬੁਲਾਵੇ, ਨੋ ਆਈਡੀਆ ਜੀ।
ਓਕੇ, ਸੈਕਿੰਡ ਪੁੱਛ ਲੈਣੇ। ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ 'ਚ ਜਿਹਦੇ ਵਗਦਾ ਪਾਣੀ।
ਇਹ ਅਨੀਅਨਸ।
ਹਿੰਟਸ ਦੇ ਦਿੰਦੇ ਆ, ਜਿੱਦਾਂ ਆਪਣੇ ਘਰ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਜਦੋਂ ਲਾਈਟ ਚਲ ਜਾਂਦੀ ਹੈ।
ਇਹ ਇਸੇ ਮੋਮਬੱਤੀ।
ਜੀ, ਕੁਐਸਚਨ ਹੈ ਇੱਕ ਤੁਹਾਡੇ ਲਈ। I have no life but I can die, what I am?
No idea.
ਇੱਕ ਹੋਰ ਦੱਸ ਦਿੰਦੇ ਹਾਂ। ਐਸੀ ਕਿਹੜੀ ਚੀਜ਼ ਹੈ ਜਿਹਦੀ ਗਰਦਨ ਹੈ ਪਰ ਸਿਰ ਨਹੀਂ?
No idea.
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਵੰਸ਼।
ਤੁਹਾਨੂੰ ਬੁਝਾਰਤਾਂ ਪੁੱਛਦੇ ਹਾਂ, ਬੁੱਝੋਗੇ?
ਹਾਂਜੀ, ਪੁੱਛੋ।
ਦੱਸੋ, ਐਸੀ ਕਿਹੜੀ ਚੀਜ਼ ਹੈ ਜਿਹਦੀ ਗਰਦਨ ਹੈ ਪਰ ਸਿਰ ਨਹੀਂ? ਸੋਚੋ, ਆਪਣੇ ਘਰ 'ਚ ਸਭ ਤੋਂ ਕਾਮਨ ਚੀਜ਼ ਹੈ।
ਬੋਟਲ।
ਠੀਕ ਹੈ। ਉਹ ਦੱਸੋ, ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ 'ਚ ਜਿਹਦੇ ਵਗਦਾ ਪਾਣੀ।
ਇਹਦਾ ਨਹੀਂ ਆਉਂਦਾ ਜੀ।
ਬਹੁਤ ਕਾਮਨ ਚੀਜ਼ ਹੈ ਇਹ ਵੀ, ਆਪਣੇ ਘਰ ਵਿੱਚ ਆਲਮੋਸਟ ਹੁੰਦੀ ਹੈ ਸਭ ਦੇ, ਲਾਈਟ ਜਾਣ ਤੇ ਬਹੁਤ ਕੰਮ ਆਉਂਦੀ ਹੈ।
ਮੋਮਬੱਤੀ।
ਯੈਸ। ਇਹ ਦੱਸੋ ਕਿ ਇੰਗਲਿਸ਼ ਦੇ ਅਲਫਾਬੈਟਸ 'ਚ ਈ ਤੋਂ ਬਾਅਦ ਕੀ ਆਉਂਦਾ ਹੈ?
ਐਫ।
ਸਹੀ ਹੈ, ਈ ਆਂਦਾ, ਈ ਤੋਂ ਬਾਅਦ ਐਨ ਆਂਦਾ ਹੈ। English, not A B C D. Thank you. ਇਹ ਸੀ ਲੋਕਾਂ ਨਾਲ ਕੁਝ ਹੱਸੀ ਮਜ਼ਾਕ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ Ludhiana Times. ਧੰਨਵਾਦ।